ਸਾਨਾ ਰੂਪੀ ਅਗਰੇ ਨੇ ਅਮਰਜੀਤ ਅੱਜ ਮਾਜੋ ਦੇ ਦਫਤਰ ਚੋਂ ਕਰਕੇ ਆਏ ਆ ਕਿਹੜੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਨੇ ਕੀ ਦਰਮੰਗ ਸਰ ਇਹ ਨਾ ਬਾਦ 44 SP ਡੀ ਸਾਹ ਵੱਲੋਂ ਦਰਖਾਸਤ ਪੰਗਤਮਾ ਦਰਜ ਹੋਇਆ ਜੀ ਇਹ ਚਾਰ ਦੋਸ਼ੀ ਨੇ ਸਰ ਇਹ ਲੋਕਾਂ ਨੂੰ ਬਾਹਰ ਵਿਦੇਸ਼ ਜਾਣ ਦੇ ਨਾਂ ਤੇ ਸਰ ਠੱਗੀਆਂ ਮਾਰਦੀ ਸੀ ਕਿ ਉਹਨਾਂ ਦੇ ਵੀਜ਼ਾ ਲਵਾਉਣ ਦੇ ਸੰਬੰਧੀ ਫੈਲ ਅਪਲਾਈ ਕਰਦੇ ਸੀ ਤੇ ਦੀਵ ਫਾਈਨੰਸ ਵੱਲੋਂ ਇਹ ਜਿਹੜਾ ਮੇਨ ਦੋਸ਼ੀ ਹੈ ਇਹ ਦੇ ਜਸੀਫੂ ਗੋਇਲ ਇਹ ਕੈਪੀਟਲ ਬੈਂਕ ਵਿੱਚ ਸਿਸਟਰਡ ਬੈਂਕ ਮੈਨੇਜਰ ਲੱਗਾ ਹੋਇਆ ਜੀ ਇਹ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਵੀਜ਼ਾ ਵਾਸਤੇ ਅਪਲਾਈ ਕੀਤੇ ਹੋਏ ਸੀਗੇ ਉਹਨਾਂ ਦੇ ਇੱਕ ਖਾਤੇ ਖੁਲਾਉਂਦੇ ਸੀ ਜਰ ਕੈਪੀਟਲ ਬੈਂਕ ਵਿੱਚ ਤੇ ਦੀਵ ਫਾਈਨੰਸ ਵੱਲੋਂ ਉਹਨਾਂ ਦੇ ਖਾਤੇ ਵਿੱਚ ਪੈਸੇ ਪਾਉਂਦੇ ਸੀ ਸਰ ਉਦੋਂ ਬਾਅਦ ਇਹਨਾਂ ਦਾ ਲਿੰਕ ਜਿਹੜਾ ਜਸੀਫੂ ਗੋਇਲ ਦਾ ਲਿੰਕ ਆਪ ਤੇ ਮੋਬਾਈਲ ਤੇ ਕੀਤਾ ਹੁੰਦਾ ਜਦੋਂ ਪੈਸੇ ਪਾਉਂਦੇ ਸੀ ਮੈਸੇਜ ਆ ਜਾਂਦਾ ਸੀ ਤੇ ਉਹਨਾਂ ਦੇ ਖੇਤ ਖਾਤੇ ਚੋਂ ਪੈਸੇ ਕਢਾ ਲੈਂਦੇ ਸੀ ਸਰ ਜੀ ਇਹ ਕਰਕੇ ਨੇ ਕਰੀਬ 9 ਲੋਕਾਂ ਨਾਲ ਠੱਗੀ ਮਾਰੀ ਆ ਤੇ ਸਾਡੇ ਕੋਲ ਪੰਜਾਂ ਲੋਕਾਂ ਵੱਲੋਂ ਦਰਖਾਸਤ ਆਈ ਹੈ ਇਹਨਾਂ ਦੇ ਬਰਕਰਾਰ ਤਕਰੀਬਨ 90 ਲੱਖ ਦੇ ਇਹਨਾਂ ਨੇ ਠੱਗੀ ਮਾਰੀ ਹੈ ਕਿੱਦਾਂ ਇਹ ਪੈਸੇ ਪਉਦੇਸੀ ਖਾਤਿਆਂ ਦੇ ਵਿੱਚ ਪਾਤਾ ਲੱਗਿਆ ਕੁਝ ਇਹ ਸਰ ਉਹਨਾਂ ਦਾ ਬੈਂਕ ਖਾਤਾ ਖਲਾ ਕੇ ਜਿਵੇਂ ਬਾਹਰ ਵਿਦੇਸ਼ ਜਾਣ ਦੇ ਨਾਂ ਤੇ ਵੀ ਇੱਕ ਨਵਾਂ ਖਾਤਾ ਖਲਾਉਂਦੇ ਸੀ ਉਹਦੇ ਵਿੱਚ ਸਰ ਉਹਨਾਂ ਦੇ ਵਿੱਚ ਹੀ ਪੈਸੇ ਸ਼ੋ ਕਰਾਉਂਦੇ ਸੀ ਸਰ ਪਰ ਜਿੰਨੇ ਬਾਹਰ ਜਾਣਾ ਉਹਨੂੰ ਪਤਾ ਹੀ ਨਹੀਂ ਸੀ ਹੁੰਦਾ ਜੀ ਮੇਰੇ ਖਾਤੇ 'ਚ ਪੈਸੇ ਪਏ ਜਾਂ ਨਹੀਂ ਪੈਸੇ ਸਰ ਉਹ ਇਹ ਨਸੀਕੂ ਕੋਇਲ ਦੇ ਮੋਬਾਈਲ 'ਚ ਮੈਸੇਜ ਆ ਜਾਂਦਾ ਹੁੰਦਾ ਸੀ ਤੇ ਉਹ ਇਹ ਪੈਸੇ ਖੜਾ ਲੈਂਦੇ ਸੀ ਪਰ ਤਕਰੀਬਨ ਜਿਨੇ ਵਿਦੇਸ਼ ਜਾਣਾ ਜਿਨੇ ਵੀਜ਼ਾ ਲਵਾਇਆ ਉਹਨੂੰ ਇਸ ਬਾਰੇ ਕੋਈ ਪਤਾ ਨਹੀਂ ਮੇਰੇ ਖਾਤੇ 'ਚ ਪੈਸੇ ਆਏ ਜਾਂ ਨਹੀਂ ਆਏ ਇਹ ਦਾ ਅਕਾਊਂਟ ਫਿਰ ਉਸ ਬੰਦੇ ਦਾ ਖਲਾਉਂਦਾ ਸੀ ਕਿ ਨਹੀਂ ਖੁੰਦੇ ਸੀਗੇ ਕਿ ਕਿਹੜੇ ਵਿਦੇਸ਼ ਗਏ ਹੋ ਬਾਈ ਕਿਉਂਕਿ ਪੰਡਾਫੋ ਨੇ ਆਪਣੇ ਕਾਊਂਟ ਦੇ ਵਿੱਚ ਇਹ ਸਾਰੇ ਜਿਉ ਚੈੱਕ ਕਰਦੇ ਸੀ ਬੈਲੈਂਸ ਇਹ ਆਪਦੇ ਕੋਲ ਉਹਨਾਂ ਦਾ ਜਾਲੀ ਬਣਾ ਕੇ ਸਾਰ ਉਹਨਾਂ ਨੂੰ ਚੈੱਕ ਕਰਾ ਦਿੰਦੇ ਸੀ ਸਰ ਵੀ ਤੁਹਾਡੇ ਖਾਤੇ 'ਚ ਹੈਗੇ ਸਰ ਜਿਉ ਬੈਲੈਂਸ ਚੈੱਕ ਵੀ ਕਰਦੇ ਸੀਗੇ ਤੇ ਜਾਲੀ ਸਟੇਟਮੈਂਟ ਤਿਆਰ ਕਰਕੇ ਉਹਨਾਂ ਨੂੰ ਕਹਿੰਦੇ ਤੁਹਾਡੇ ਖਾਤੇ 'ਚ ਪੈਸੇ ਹੈਗੇ ਦੱਸੋ ਜੀ ਹੁਣ ਕਿੰਨੇ ਲੋਕਾਂ ਨੂੰ ਤੁਸੀਂ ਰੈਸਟ ਕਰ ਰਿਹਾ ਹੋ ਇਹ ਸਰ ਤਿੰਨ ਲੋਕਾਂ ਨੂੰ ਹੀ ਰੈਸਟ ਕੀਤਾ ਤੇ ਇੱਕ ਜੇ ਹੋਰ ਹੈ ਕੁੰਡੀ ਦੀ ਨਾਂ ਦੀ ਬੈਂਕ 'ਚ ਲੱખી ਉਹ ਅਜੇ ਇਹਦੇ 'ਚ ਨਹੀਂ ਗ੍ਰੈਫਤਾਰ ਹੋਈ ਸਰ ਹੁਣ ਕਿਹੜੇ ਕਿਹੜੇ ਅਗਲੇ ਨੇ ਮੈਂ ਕੀ ਨਾਮ ਮੰਗ ਰਿਹਾ ਜਿਹੜੇ ਗੋਇਲ ਇੱਕ ਨਵਾਂ ਮੁੰਡਾ ਇਨਾਂ ਦੇ ਹੈਗਾ ਜੀ ਮਾਨਮ ਬਾਂਸਲ ਸਰ ਤਿੰਨਾਂ ਜੀ ਤੇ ਇਹ ਮੈਨੇਜਰ ਸਾਹਿਬ ਕਿੱਥੋਂ ਵਿਰਾਣ ਵਾਲੇ ਨੇ ਇਹ ਸਾਰੇ ਇਥੇ ਮੋਗਾ ਦੇ ਹੀ ਐਫਐਕਸ ਕਲੋਨੀ ਦੇ ਸਾਰੇ ਤੇ ਨੇ ਉਥੇ ਫਰੈਂਚਪੁਲਿਸ ਦੇ ਰਹਿਣ ਹਾਂਜੀ ਸਰ ਇਥੇ ਮੋਗਾ ਦੇ ਰਹਿਣ ਤਿੰਨੇ ਦੋਸ਼ੀ ਮੋਗਾ ਦੇ ਨੇ ਵਾਲੀ ਹੈ ਕੋਰਟ ਵਿੱਚ ਕਰ ਹਾਂਜੀ ਸਰ ਕੋਰਟ ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਆਂ ਜੀ ਗਾਂ ਵੇਖੋ ਜਿਹੜੀ ਹੋ ਗਈ ਉਹ ਤਫਤੀਸ਼ ਆਊਗੀ ਅਮਲ ਚੁਕਰਗਾ ਕਿੱਥੀ ਜਾਊਗੀ ਕੋਈ ਇਹਨਾਂ ਨੇ ਥੱਗੀ ਮਾਰੀ ਹੈ ਕਿ 420 ਕੀਤੀ ਹੈ ਇਹ ਸਾਰੇ 420 ਵੀ ਆ ਜਾਲੀ ਕਾਗਜ਼ ਬਣਾ ਕੇ ਜਾਲੀ ਸਟੇਟਮੈਂਟਾਂ ਦੇ ਕੇ ਉਹਨਾਂ ਦੇ ਖਾਤੇ 'ਚ ਪੈਸੇ ਕਢਾਏ ਸਾਰੇ ਨਾਲੇ ਜੀ ਉਹ ਪੈਸੇ ਕਿੱਥੋਂ ਆਉਂਦੇ ਫਿਰੇ ਨੇ ਉਹਨਾਂ ਦੇ ਖਾਤੇ 'ਚ ਇਹ ਸਾਰੇ ਦੀਨ ਫਾਈਨੈਂਸ ਵਾਲੇ ਤੋਂ ਉਹਨਾਂ 'ਚ ਸ਼ੋਅ ਕਰਾਉਂਦੇ ਸੀ ਉਹਨਾਂ ਦੇ ਖਾਤੇ 'ਚ ਪਾਉਂਦੇ ਸੀਗੇ ਕਿ ਉਹਨਾਂ ਦੇ ਨਾਮ ਆਪਾ ਲੈਣੇ ਨਹੀਂ ਅੱਗੋਂ ਕਿ ਵਿਦੇਸ਼ ਜਾਣ ਦੇ ਨਾਂ ਤੇ ਉਹਨਾਂ ਦੇ ਖਾਤੇ 'ਚ ਪੈਸੇ ਪਾਉਂਦੇ ਸੀ ਪਰ ਜਿਨੇ ਵੀਜ਼ਾ ਅਪਲਾਈ ਕੀਤਾ ਸੀ ਉਹਨੂੰ ਪਤਾ ਹੀ ਨਹੀਂ ਸੀ ਮੇਰੇ ਖਾਤੇ 'ਚ ਇਹਨਾਂ ਪੈਸੇ ਅਪਲਾਈ ਜਾਲੀ ਬਣਾ ਕੇ ਸਾਰਾ ਕੁਝ ਕਾਊਂਟ ਬਣਾ ਕੇ ਜਾਲੀ ਪਣਾਉਂਦੇ ਸਾਰਾ